ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸਤਨਾਮ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਭਾਅ ਪੜਤਾ ਦੋਸਤੋ ਹਰ ਵਾਰ ਦੀ ਤਰ੍ਹਾਂ ਅੱਜ ਵੀ ਬਿਲਕੁਲ ਜਾਇਜ਼ ਤੇ ਜੈਨੂਅਨ ਰਹਿਣ ਵਾਲਾ ਹੈ। ਅੱਜ ਤਰੀਕ ਦੋਸਤੋ 18 ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ 10 ਕੁ ਵਜੇ ਦਾ। ਇੱਕ ਗੱਭਣ ਦੋਸਤੋ ਮੱਝ ਦਿਖਾਵਾਂਗੇ, ਤੋਕੜ ਗੱਭਣਾ। ਵੈਸੇ ਦੁੱਧ ਜਿਹੜਾ ਦੋਸਤੋ ਥਣ ਪਾਸ ਕਰਾਉਣ ਜੋਗਾ ਹੈਗਾ ਕਿਲੋ ਕੁ, ਬਾਕੀ ਕਿੰਨੇ ਮਹੀਨਿਆਂ ਦੀ ਗੱਭਣ ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਇੱਕ ਸੱਜਰ ਸੂਈ ਵਹਿੜ ਆ ਦੋਸਤੋ, ਇੱਕ ਢੁੱਕੀ ਆ, ਠੀਕ ਆ ਜੀ। ਇੱਕ ਢੁੱਕੀ ਪੂਰੀ ਤਿਆਰੀ ਵਾਲੀ ਵਹਿੜ ਦਿਖਾ ਦਾਂਗੇ। ਸੋ ਤਿੰਨ ਨਗ ਨੇ, ਤਿੰਨਾਂ ਨਗਾਂ ਦੀ ਡਿਟੇਲ ਵੀਰ ਸਤਨਾਮ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਸ਼ਕਰੀ ਪਿੰਡ ਆਉਣਾ ਦੋਸਤੋ, ਸਰਹਾਲੀ ਵੱਡੀ ਤੋਂ ਤੁਸੀਂ ਆ ਸਕਦੇ ਜੀ, ਕੋਈ 2.5-3 ਕਿਲੋਮੀਟਰ ਦੀ ਦੂਰੀ। ਸਰਹਾਲੀ ਮੰਡ ਪਿੰਡ ਤੇ ਜੱਲੇਵਾਲ ਇਹ ਪਿੰਡ ਦੋਸਤੋ ਥੋੜ੍ਹੀ ਥੋੜ੍ਹੀ ਦੂਰੀ ਤੇ ਆ। ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ 3 ਤੋਂ 4 ਕਿਲੋਮੀਟਰ ਦੀ ਦੂਰੀ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਬਾਈ ਸਤਨਾਮ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ ਠੀਕ ਠਾਕ ਜੀ?
ਵਧੀਆ, ਠੀਕ ਠਾਕ, ਬਸ ਤੁਸੀਂ ਸੁਣਾਓ।
ਅੱਛਾ ਵੀਰ ਸਤਨਾਮ, ਪੜਤੇ ਪੁੜਤੇ ਆਪਣੇ ਪਹਿਲਾਂ ਹੀ ਆਪਾਂ ਦੱਸ ਦਿੰਦੇ ਆ ਵੀ ਬਿਲਕੁਲ ਜਾਇਜ਼ ਹੀ ਹੁੰਦੇ ਆ, ਪਸ਼ੂ ਵਿਕ ਜਾਂਦੇ ਆ।
ਪੜਤੇ ਭਾਜੀ ਆਪਣੇ ਬਿਲਕੁਲ ਛੋਟੇ ਛੋਟੇ ਨਾਰਮਲ ਹੀ ਹੁੰਦੇ ਆ, ਆਪਾਂ ਕੋਈ ਜ਼ਿਆਦਾ ਮਾਰਜਨ ਰੱਖਦੇ ਜੀ।
ਹਾਂ ਠੀਕ ਆ ਜੀ,
ਹਾਂਜੀ, ਬਸ 2000 ਦਾ 1000 2000 ਦੇ ਭਾਜੀ ਹਾਂਜੀ ਹਾਂਜੀ।
ਤਾਂ ਬਹੁਤ ਹੈ ਜੀ, ਹਨਾ। ਮੈਂ ਬਿਲਕੁਲ ਪਤਲੀ ਜੀ ਕਮਾਈ ਕਰਕੇ ਵੀ ਦੇ ਦੇਣਾ ਪਸ਼ੂ।
ਨਹੀਂ ਨਹੀਂ, ਐ ਬਿਲਕੁਲ ਪਤਲੀ ਆਪਾਂ ਮਾਲ ਬਸ ਉਸ ਹਿਸਾਬ ਨਾਲ ਜੀ।
ਅੱਛਾ ਤੇ ਸਤਨਾਮ ਭਾਈ, ਅੱਜ ਜਿਹੜੇ ਐਨੀਮਲ ਆਪਣੇ ਕੋਲ ਤਿੰਨ ਨੇ, ਇੱਕ ਸੱਜਰ ਵੈੜ ਬਿਲਕੁਲ ਤਾਜ਼ੀ ਸੂਈ ਹੈ।
ਹਾਂਜੀ, ਇਹ ਭਾਈ ਤਾਜ਼ੀ ਸੂਈ ਹੈ ਜੀ ਵੈੜ, ਤੇ ਇੱਕ ਵੈੜ ਆਪਣੇ ਕੋਲ ਗੱਭਣ ਆ ਜੀ, ਬਸ ਇੱਕ ਦੋ ਦਿਨ ਖੜਦੀ ਹੈ ਜੀ।
ਠੀਕ ਆ ਜੀ। ਹਾਂ
ਇੱਕ ਆ ਆਪਣੇ ਕੋਲ ਮੈਂ ਆ ਤੋਕੜ ਗੱਭਣ, 7 ਮਹੀਨੇ ਦੇ ਗੱਭਣ, ਚੈੱਕ ਪਾਸ ਆਪਣੀ ਕਰਾਈ ਆ।
ਠੀਕ ਆ। ਅੱਛਾ ਜੀ,
ਤੇ ਕਿਲੋ ਕੁ ਦੁੱਧ ਵੀ ਮੰਨ ਲਓ ਥਣ ਪਾਸ, ਕਿਲੋ ਦੁੱਧ ਤਾਂ ਪੂਰਾ ਹੈਗਾ, ਇੱਕ ਟਾਈਮ ਮਿਲਦੀ ਜੀ ਸਵੇਰ ਟਾਈਮ।
ਠੀਕ ਆ ਜੀ।
ਹਾਂਜੀ ਭਾਜੀ, ਪਹਾੜੇ ਦੇ ਮਿਲਦੀ, ਕੋਈ ਟੀਕਾ ਨਹੀਂ ਆ।
ਤੇ ਪਹਾੜੇ ਪੂੜੇ ਤੇ ਮਿਲਦੀ ਵੈਸੇ ਅਸੀਂ?
ਮੈਂ ਕੱਲ ਲੈਂਦੀ, ਹੁਣ ਸਵੇਰੇ ਪਹਾੜੇ ਦੇ ਚੋਈ ਆ, ਵਧੀਆ ਆਰਾਮ ਨਾਲ ਮਿਲੀ।
ਠੀਕ ਆ।
ਹਾਂਜੀ
ਲਓ ਦੋਸਤੋ, 7 ਮਹੀਨੇ ਦੀ ਗੱਭਣ ਆ, ਬਾਕੀ ਰੇਟ ਪੜਤਾ ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ, ਠੀਕ ਹੈ ਜੀ। ਬਿਲਕੁਲ ਜਾਇਜ਼ ਹੀ ਮਿਲ ਜੂਗੀ, ਬਿਲਕੁਲ ਛੋਟਾ ਰੇਟ, ਨੋਰਮਲ ਜਿਹਾ ਰੇਟ ਹੋਊਗਾ, ਠੀਕ ਆ। ਸੋ 7 ਮਹੀਨੇ ਦੀ ਗੱਭਣ ਆ, ਸੂਆ ਕੋਈ ਆਪਦੀ ਵੰਡ ਤੁਸੀਂ ਲਾ ਲਿਓ, ਕੋਈ ਆਪਦੀ ਸਮਝਣਾ ਮੇਰੇ ਵੀਰ ਚੌਥਾ ਮੰਨ ਲਈ, ਕਿਉਂਕਿ ਵਪਾਰ ਦੀ ਲਾਈਨ ਆ, ਅੱਗੋਂ ਕਿਸੇ ਨੇ ਕੁਛ ਕਹਿ ਕੇ ਦਿੱਤੀ ਹੋਵੇ, ਪਰ ਆਪ ਤੁਸੀਂ ਆਪਦੀ ਸਮਝ ਨਾਲ ਜਿਹੜਾ ਪਸ਼ੂ ਖਰੀਦ ਲਿਓ। ਸਿੰਗਾਂ ਦੇ ਤੁਸੀਂ ਵੇਖ ਸਕਦੇ ਜੇ, ਸਿੰਗ ਥੋੜ੍ਹੇ ਜਿਹੇ ਬਿਲਕੁਲ ਸਾਈਡਾਂ ਵਾਲੀ ਸਾਈਡ ਨੂੰ ਜਿਹੜੇ ਦੋਸਤੋ ਖੁੱਲੇ ਆ, ਅਗਲਾ ਪਿੰਡਾ ਬਿਲਕੁਲ ਆ, ਤੁਸੀਂ ਦੇਖੋਗੇ ਬੈਕ ਸਾਈਡ ਤੇ ਕਿਲੋ ਕੁ ਦੁੱਧ ਇਹਦੇ ਥੱਲੇ ਇਸ ਵਕਤ ਹੈਗਾ ਦੋਸਤੋ। ਥਣ ਚਾਰੇ ਜਿਹੜੇ ਆ ਕੋਈ ਵੀਰ ਚੈੱਕ ਪਾਸ ਕਰ ਸਕਦਾ, ਭੂਰ ਛੱਟਾ ਕਿਸੇ ਰਕਮ ਦਾ ਕੋਈ ਫੁਹਾਰਾ ਜਾਂ ਥਣ ਦੀ ਵਾਧ ਘਾਟ ਇਹ ਤੁਸੀਂ ਵੇਖ ਸਕਦੇ ਜੇ। ਇੰਨਾ ਕੁ ਦੁੱਧ ਕਿਲੋ ਕੁ ਜਿਹੜਾ ਲੀਟਰ ਕਿਲੋ ਕੁ ਦੁੱਧ ਇੱਕ ਟਾਈਮ ਦੇ ਦੌਰਾਨ ਤੁਸੀਂ ਚੋ ਕੇ ਤਸੱਲੀ ਕਰ ਲਓਗੇ। ਤੇ 7 ਕੁ ਮਹੀਨੇ ਦੀ ਗੱਭਣ ਆਪਾਂ ਆਪ ਹੀ ਚੈੱਕ ਕਰਾਤੀ।
ਭਾਜੀ, ਇਹ ਮੈਂ ਆਪ ਚੈੱਕ ਕਰਾਈ ਗੱਲ, ਆਪਣੇ ਕੋਲ ਵੀਡੀਓ ਪਈ ਜੀ ਪ੍ਰੂਫ।
ਠੀਕ ਆ ਜੀ।
ਹਾਂਜੀ, 7 ਮਹੀਨੇ ਦੇ ਗੱਭਣ ਪੂਰੀ ਹੈ ਜੀ।
ਅੱਛਾ ਜੀ, ਮਤਲਬ ਕਿ ਵੀਡੀਓ ਬਣਾ ਲਈ ਸੀ ਕਿ ਡਾਕਟਰ ਸਾਹਿਬ ਤੋਂ?
ਵੀਡੀਓ ਬਣਾਈ ਭਾਈ, ਬਣਾਈ ਵੀ ਡਾਕਟਰ ਸਾਹਿਬ ਦੀ ਵੀਡੀਓ ਬਣਾਈ ਹੈ ਜੀ।
ਚਲੋ ਇਹ ਵੀ ਬਹੁਤ ਵਧੀਆ ਕੀਤਾ।
ਹਾਂਜੀ
ਲੈ ਵੀਰ ਸਤਨਾਮ, ਖੋਲ ਕੇ ਇੱਕ ਵਾਰੀ ਤੋਰ ਦਈਏ। ਲਓ ਦੋਸਤੋ, ਪਿੱਠ ਪੁੜੇ ਤੋਂ ਤੁਸੀਂ ਵੇਖ ਸਕਦੇ ਜੇ ਬਿਲਕੁਲ ਐਨ ਬਰਾਬਰ ਖੁੱਡਿਆਂ ਤੇ ਹੀ ਆ, ਠੀਕ ਆ ਜੀ।
ਲਓ ਜੀ।
ਚਗਾਠਾ ਚਗੂਠਾ ਬੈਕ ਸਾਈਡ ਤੋਂ ਤੁਸੀਂ ਵੇਖ ਲਓ, ਠੀਕ ਆ ਜੀ। ਤੇ ਸਾਂਭ ਸੰਭਾਲ ਮੇਰਾ ਵੀਰ ਕੋਈ 2.5 3 ਮਹੀਨੇ ਹਜੇ ਸੰਨ ਵਿਚਾਲੇ ਪਿਆ ਸਮਾਂ ਸੂਣ ਦਾ, ਤੇ ਕੋਈ ਆਪ ਬਿਲਕੁਲ ਆਪਣੇ ਹੱਥੀਂ ਤੇ ਬਿਲਕੁਲ ਅੱਖੀਂ, ਬਿਲਕੁਲ ਨਿਗਰਾਨੀ ਦੇ ਵਿੱਚ ਸੇਵਾ ਕਰ ਲਓਗੇ ਤੇ ਹੋਰ ਵੀ ਤੁਸੀਂ ਭਰ ਲਓਗੇ ਜਿਹੜੀ ਦੋਸਤੋ ਇਸ ਮੱਝ ਨੂੰ। ਬਾਕੀ ਜਿੰਨੀ ਵੀ ਹੈਗੀ ਬਾਡੀ ਬਣਤਰ ਦੀ, ਹਾਈਟ ਮੀਡੀਅਮ, ਪਤਲੇ ਪਿੰਡੇ ਦੇ ਵਿੱਚ ਤੇ 7 ਮਹੀਨਿਆਂ ਦੀ ਗੱਭਣ। ਬਾਕੀ ਥਣ ਪਾਸ ਕਰਾਉਣ ਵਾਲੀ ਗੱਲਬਾਤ ਮੈਂ ਪਹਿਲਾਂ ਨੋਟ ਕਰਾਤੀ ਹੈ। ਓਨਾ ਕੁ ਦੁੱਧ ਜਿਹੜਾ ਦੋਸਤੋ ਹੈਗਾ ਕੋਈ ਵੀਰ ਥਣ ਪਾਸ ਕਰ ਸਕਦਾ।
ਬਾਕੀ ਦੁੱਧ ਦਾ ਸੰਸਾ ਚੰਗਾ ਦਿੰਦੀ ਰਹੀ ਆ। ਵੇਖੋ ਦੋਵੇਂ ਬੰਨੇ ਮਿਲਕ ਮੈਨ ਵੇਖੋ ਕਿੱਡੀ ਮੋਟੀ।
ਲੈ ਜੀ, ਮਿਲਕ ਵੇਨ ਦੀ ਤਾਂ ਗੱਲ ਹੀ ਗਾਂਹ ਦੀ ਆ।
ਵੇਖੋ
ਬਹੁਤ ਦੋਸਤੋ ਘੱਟ ਪਸ਼ੂਆਂ ਨੂੰ ਆਪਾਂ ਇਹੋ ਜਿਹਾ ਵੇਖਦੇ ਹਾਂ। ਨਾੜੀ ਨੂੜੀ ਤੁਸੀਂ ਵੇਖੋ, ਮਿਲਕ ਨਾੜੀ ਬਹੁਤ ਮੋਟੀ ਵਲ ਖਾਂਦੀ ਹੋਈ ਨਜ਼ਰ ਆਊਗੀ ਤੁਹਾਨੂੰ, ਠੀਕ ਹੈ ਜੀ, ਦੋਨੋਂ ਸਾਈਡਾਂ ਤੇ ਹੀ ਆ।
ਦੋਵਾਂ ਸਾਈਡਾਂ ਤੇ ਪੂਰੀ ਇਦਾਂ ਹੀ ਫੁੱਲ।
ਵੈਸੇ ਚੰਗੇ ਪਸ਼ੂ ਦੀ ਦੁੱਧ ਵਾਲੇ ਦੀ ਇਹ ਵੀ ਨਿਸ਼ਾਨੀ ਹੈ। ਸੋ ਨਾਰਮਲ ਆਪਾਂ ਗੱਲ ਕਰਦੇ ਆ ਜਿੱਡਾ ਹਾਈਟ ਕੱਦ ਆ, ਤੇ ਜ਼ਿਆਦਾ ਨਹੀਂ ਕਵਾਂਗੇ ਦੋਸਤੋ, ਵੈਸੇ 9 10 11 10 11 ਲੀਟਰ,
10-11 ਦੇ ਬੜੇ ਆਰਾਮ ਨਾਲ ਦੇਈ ਜਾਣਾ ਸੰਧੂ ਸਾਹਿਬ ਨੇ।
ਠੀਕ ਹੈ ਜੀ। ਸੋ ਮੱਝ ਆ, ਇਹਨਾਂ ਵੈਸੇ ਪਸ਼ੂ ਦੁੱਧ ਕੱਢੀ ਜਾਂਦੇ ਆ ਚੰਗੀ ਸੇਵਾ ਤੇ। ਲੈ ਵੀ ਵੀਰ ਸਤਨਾਮ, ਕੀ ਮੰਗ ਕੀ ਡਿਮਾਂਡ ਕਰਤੀ ਫਿਰ?
ਇਹਦਾ ਮੁੱਲ ਕਰਦੇ ਸੰਧੂ ਸਾਹਿਬ 40,000।
40,000,
ਹਾਂਜੀ, ਜਿਹੜੀ ਹਾਂ ਨਾ ਆਪਾਂ ਦੇਣੀ ਆ 37,000 ਦੇ ਦਾਂਗੇ ਹਾਂ ਨਾ।
37,000 ਦੀ, ਠੀਕ ਹੈ ਜੀ।
ਹਾਂਜੀ, ਜੱਸ ਨੂੰ ਜੀ। ਹਾਂਜੀ,
ਬਾਕੀ ਥੋੜਾ ਬਹੁਤਾ ਹੋ ਜੂ ਉਹਦੇ 'ਚ ਵੀ ਹੋਰ।
ਉਹਦੇ ਵਿੱਚੋਂ ਮੰਨ ਲਓ 100-200 ਵਾਲੀ ਗੇਮ ਜ਼ਿਆਦਾ ਨਹੀਂ ਜਾਣਾ ਬਸ।
ਅੱਛਾ ਜੀ, ਤੇ ਕਸਰਾਂ ਕੱਢਤੀਆਂ ਹੈ।
ਹਾਂਜੀ, ਹਾਂ ਕਸਰਾਂ ਕੱਢਤੀਆਂ।
ਲੈ ਲਓ ਦੋਸਤੋ, 37,000 ਦੇ ਵਿੱਚੋਂ 200 ਰੁਪਇਆ ਵੀਰਾਂ ਦਾ ਵੀ ਛੋਟ ਕਰ ਦਿਆਂਗੇ।
ਹਾਂ
ਸੋ ਸਾਂਭਣੀ ਵੀ ਅੱਗੇ ਕਿਸੇ ਵੀਰ ਨੇ, ਕੋਈ 3 ਮਹੀਨੇ ਸਾਂਭਣੀ ਵੀ ਹੈ ਤੇ ਖਰਚਾ ਪਾਣੀ ਵੀ ਅਕਸਰ ਖਾਣਾ ਪਸ਼ੂ ਨੇ, ਪਰ ਫਿਰ ਵੀ ਜਿਹੜਾ ਦੋਸਤੋ ਅੱਜ ਤੁਹਾਨੂੰ ਜਾਇਜ਼ ਮਿਲਦਾ ਪਿਆ।
ਹਾਂਜੀ ਹਾਂਜੀ, ਬਾਕੀ 3 ਮਹੀਨੇ ਕੋਈ
7 ਮਹੀਨੇ ਦੀ ਗੱਭਣ, ਚੈੱਕ ਪਾਸ, ਵੀਡੀਓ ਬਕਾਇਦਾ ਜਿਹੜੀ ਆ ਵੀਰ ਦੇ ਕੋਲ ਬਣੀ ਪਈ ਉਹ ਤੁਸੀਂ ਦੇਖ ਲਿਓ, ਠੀਕ ਆ ਜੀ।
ਵੀਡੀਓ ਬਣੀ ਆਪਣੇ ਕੋਲ ਸੰਧੂ ਸਾਹਿਬ ਡਾਕਟਰ ਸਾਹਿਬ ਦੀ।
ਡਾਕਟਰ ਸਾਹਿਬ ਨੇ ਜਿਵੇਂ ਚੈੱਕ ਕੀਤੀ ਆ। ਅੱਛਾ ਸਤਨਾਮ, ਅੱਗੇ ਆ ਜਾਈਏ ਸੈਕਿੰਡ ਨੰਬਰ ਤੇ ਆ ਜਿਹੜੀ ਵਹਿੜ ਆਪਣੇ ਕੋਲ ਖੜੀ ਵੀਰ।
ਇਹ ਭਾਜੀ ਸੂਈ ਹੈ ਜੀ, ਇਹਨੂੰ ਮੰਨ ਲਓ 4 ਕੁ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, 4 ਕੁ ਦਿਨ ਹੋ ਗਏ ਆ।
ਹਾਂਜੀ, ਤੇ ਦੁੱਧ ਇਹ ਥੱਲੇ ਜਿਹੜਾ ਪੱਕਾ ਵਾ ਹੈਗਾ ਉਹ ਇਸ ਟਾਈਮ 5 ਕਿੱਲੋ ਜੀ।
ਹਾਂਜੀ, ਅੱਛਾ ਜੀ, 5 ਕਿਲੋ ਦੋਨਾਂ ਡੰਗਾਂ ਦਾ।
ਹਾਂਜੀ, ਦੋਵਾਂ ਟਾਈਮਾਂ ਦਾ 5 ਕਿੱਲੋ ਜੀ।
ਅੱਛਾ, ਅੱਜ ਸੂਈ ਨੂੰ ਵੀ 4 ਕੁ ਦਿਨ ਹੀ ਹੋਏ ਆ।
ਹਾਂਜੀ, 4 ਕੁ ਦਿਨ ਹੋਏ ਭਾਈ, 4 ਦਿਨ ਹੋ ਗਏ ਜੀ।
ਠੀਕ ਆ, ਦੂਜਾ ਸੂਆ ਹੋਊ।
ਹਾਂਜੀ, ਦੂਜਾ ਸੂਆ ਜੀ ਮੰਨ ਲਓ, ਦੂਜਾ ਹੀ ਹੈ ਜੀ।
ਠੀਕ ਆ ਜੀ। ਤਾਂ ਦੋਸਤੋ ਦੂਜਾ ਸੂਆ ਹੈ, ਵੱਛੀ ਹੈ ਮਗਰ ਬੱਚਾ।
ਮਗਰ ਬੱਚਾ ਹੀ ਇਹਦੇ, ਉਹ ਬੈਠਾ ਨਾੜੂ ਨਾਲ ਆ ਜੀ।
ਠੀਕ ਹੈ ਜੀ। ਤਾਂ ਦੋਸਤੋ ਮਗਰ ਵੱਛਾ ਤੇ ਦੂਜਾ ਸੂਆ ਸੂਈ ਹੈ, ਠੀਕ ਹੈ ਜੀ। ਕੋਈ 5-4 ਦਿਨਾਂ ਦਾ ਵੀਰ ਦੱਸ ਰਿਹਾ ਵੇਰਵਾ। ਤੇ ਦੁੱਧ ਵੀ ਕੋਈ ਮੰਨ ਲਏ, ਚਾਹੇ ਬੌਲਾ ਕੱਚਾ ਮੰਨ ਲਏ ਜਾਂ ਦੁੱਧ ਹੀ ਮੰਨ ਲਏ 5 ਕਿਲੋ।
ਨਹੀਂ ਭਾਜੀ, ਕੋਈ ਦੁੱਧ ਹੀ ਮੰਨ ਲਿਆ ਹੁਣ ਬਣਿਆ ਹੀ ਆ, ਹਿਸਾਬ ਨਾਲ ਦੁੱਧ ਬਣਿਆ ਹੀ ਆ।
ਆਹੋ, 5 ਕੁ ਦਿਨਾਂ ਦੀ ਸੂਈ ਦਾ।
ਹਾਂਜੀ, 5 ਕੁ ਦਿਨਾਂ ਦੀ ਸੂਈ ਆ ਤੇ ਦੁੱਧ ਬਣਿਆ ਹੀ ਆ ਹੁਣ।
ਠੀਕ ਹੈ ਜੀ, ਲਿਆਓ ਕੋ ਆਪਣਾ ਵੀਰ ਸਤਨਾਮ ਕੱਢੀਏ। ਲਓ ਦੋਸਤੋ 5 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਦੁੱਧ ਸਤਨਾਮ ਥੋੜਾ ਜਿਹਾ ਘੱਟ ਆ ਕਿ ਵੈਸੇ ਚੱਲ ਪਊਗਾ ਕੰਮ?
ਨਹੀਂ ਭਾਈ, ਚੱਲ ਪੂਗਾ, ਹਜੇ ਮੈਲਾ ਮੂਲਾ ਹੁਣ ਮਾਰਨਾ ਸ਼ੁਰੂ ਹੋਈ ਤੇ ਚੱਲ ਪੂਗਾ ਦੁੱਧ।
ਅੱਛਾ
ਬਸ ਜਿੰਨਾ ਕੁ ਆਪਾਂ ਦੱਸਿਆ ਹੈਗਾ ਓਨਾ ਕੁ ਆਪਾਂ ਦੱਸਿਆ, ਜ਼ਿਆਦਾ ਆਪਾਂ
ਠੀਕ, ਆਪਣੇ ਕੋਲ ਇੱਥੇ ਸੂਈ ਕਿ ਅੱਗੋਂ ਲਿਆਂਦੀ ਸੂਈ ਹੈ?
ਨਹੀਂ। ਨਹੀਂ, ਆਪਣੇ ਕੋਲ ਸੂਈ ਹੈ ਜੀ, ਬਾਕੀ ਤੇ ਜੇਰ ਜੂੜ ਦੀ ਵੀਡੀਓ ਆਪਣੇ ਕੋਲ ਪਈ ਸਭ ਕੁਝ।
ਅੱਛਾ ਠੀਕ ਹੈ ਜੀ। ਲਓ ਦੋਸਤੋ ਠੀਕ ਹੈ, ਮਗਰ ਇਹਦੇ ਬੱਚਾ ਮੇਲ ਕਾਫ ਆ ਦੋਸਤੋ, ਬੱਚਾ ਤੁਹਾਨੂੰ ਦਿਖਾ ਦਿੰਦੇ ਆਪਾਂ।
ਤੇ ਸੁਬਾਹ ਚਵਾਈ ਇਹਦੀ ਕਰ ਲਈ ਸੀਗੀ ਮੈਨੂੰ ਲੱਗਦੀ ਹਨਾ, ਕਿੰਨੇ ਕੁ ਵਜੇ ਕੀਤੀ ਸੀ?
ਸੁਬਾਹ ਚਵਾਈ ਹੋਈ ਹੈ ਜੀ, ਚਵਾਈ ਇਹ ਆਪਾਂ ਭਾਈ 5:30 ਹੋਈ ਹੈ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਵੈਸੇ ਜਿੰਨੇ ਪਹਿਲਾਂ ਪਸ਼ੂ ਪਾਏ ਆਪਾਂ, ਚਾਹੇ ਚਵਾਈ ਵਾਲੇ ਹੁੰਦੇ ਆ, ਉਹ ਚਵਾਈ ਵੀਰ ਨੇ ਬਿਲਕੁਲ ਆਪਦੇ ਟਾਈਮ ਤੇ ਕਰ ਲੈਣੀ ਹੁੰਦੀ ਹੈ।
ਨਹੀਂ ਨਹੀਂ, ਆਪਣਾ ਕੋਈ ਟਾਈਮ ਟੂਮ ਨਹੀਂ ਲੱਗਾ, ਬਾਕੀ ਵੇਖ ਲਓ ਜੀ ਕਦੇ ਮਾਸਾ ਜਿੰਨਾ ਕੋਈ ਪਸਮਿਆ ਨਹੀਂ ਡੰਗਰ।
ਹਾਂ ਬਿਲਕੁਲ ਬਿਲਕੁਲ, ਠੀਕ ਹੈ ਜੀ। ਸੋ ਹੁਣ ਦੋਸਤੋ ਤਕਰੀਬਨ ਕੋਈ 10, 10:30, 10 ਕੁ ਵਜੇ ਦਾ ਜਿਹੜਾ ਸਮਾਂ ਹੈ ਤੇ ਸੁਬਾਹ ਜਿਹੜੀ ਚਵਾਈ ਇਹਨਾਂ ਪਸ਼ੂਆਂ ਦੀ ਹੋਈ ਆ, 5 ਕਿਲੋ ਇਸ ਵਕਤ ਦੁੱਧ ਇਹਦੇ ਥੱਲੇ ਜਿਹੜਾ ਮੌਜੂਦ ਆ, ਉਹ ਕੋਈ ਵੀਰ ਆਪਣੀ ਚੋ ਕੇ ਤਸੱਲੀ ਕਰ ਲੇ, ਠੀਕ ਹੈ। ਸੋ ਇਹ ਵੈੜ ਇਹ ਦਵਾਂਗੇ ਕਿੰਨੇ ਦੀ ਬਾਈ ਆਪਾਂ ਸਤਨਾਮ?
ਇਹਦਾ ਸੰਧੂ ਸਾਹਿਬ ਮੁੱਲ ਜਿੰਨਾ ਮਰਜ਼ੀ ਕਰੀਏ, 30 ਕਰੀਏ, 32 ਕਰੀਏ, ਹਾਂ ਨਾ ਆਪਾਂ 23,000 ਦੀ ਦੇਣੀ ਜੈਸ ਨੂੰ ਹੀ।
23,000 ਦੀ।
ਹਾਂਜੀ ਹਾਂਜੀ, ਉਹਦੇ ਵਿੱਚ ਆਪਾਂ 100 200 ਛੋੜ ਹੀ ਕਰਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਅਬ ਦੋਸਤੋ ਇਹ 23,000 ਦੀ ਮਿਲ ਜੂਗੀ, ਉਹਦੇ 'ਚ ਕੋਈ 100 200 ਛੋਟ ਹੀ ਰਹਿ ਗਈ ਹੈ ਮਗਰ, ਠੀਕ ਹੈ ਜੀ। ਇੱਧਰ ਬੱਚਾ ਤੁਹਾਨੂੰ ਦਿਖਾ ਦਈਏ ਆਪਾਂ, ਆਹ ਮਗਰ ਇਹਦੇ ਬੱਚਾ ਮੇਲ, ਠੀਕ ਹੈ ਜੀ। ਸੋ ਇਹ ਦੋਸਤੋ ਸੈਕਿੰਡ ਨੰਬਰ ਤੇ ਵੈੜ ਸੀਗੀ, ਬਿਲਕੁਲ ਜਿਹੜੀ ਸੂਈ ਸਵਾਈ ਆ, ਤੇ ਕੋਈ ਵੀਰ ਆਪਣੀ ਇੱਕ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ ਬੱਚੇ ਦੇ ਨਾਲ, ਬਿਲਕੁਲ ਠੀਕ ਹੈ ਜੀ।
ਨਾੜੂ ਨੂੜੂ ਭਾਜੀ ਨਾਲ ਹੀ ਹੈ ਬੱਚੇ ਦੇ। ਹਾਂਜੀ।
ਤੇ ਆਹ ਆ ਗਈ ਆਪਣੇ ਕੋਲ ਵੀਰ ਸਤਨਾਮ ਅੱਗੇ, ਇਹ ਗੱਭਣ।
ਇਹ ਭਾਜੀ ਗੱਬਣ ਜੇ ਵੈੜ।
ਠੀਕ ਹੈ ਜੀ। ਤਾਂ ਦੋਸਤੋ ਅਗਲਾ ਨਗ ਜਿਹੜਾ ਇਹ ਗੱਭਣ ਆ, ਇਹ ਸੂਆ ਕਿੰਨਵਾਂ ਸੂਣ ਵਾਲੀ ਹੈ?
ਇਹ ਸੂਆ ਭਾਜੀ ਤੀਜਾ ਦੱਸਿਆ ਘਰ ਵਾਲੇ ਨੇ।
ਤੀਜਾ।
ਹਾਂਜੀ।
ਤਾਂ ਦੋਸਤੋ ਤੀਜਾ ਸੂਆ ਆਹ ਥਣ ਦੇ ਵਾ, ਠੀਕ ਹੈ ਜੀ।
ਬਾਕੀ ਦੁੱਧ ਆਂਦੇ 18-19 ਕਿਲੋ ਦਿੰਦੀ ਰਹੀ ਜੀ।
ਠੀਕ ਹੈ ਜੀ। ਆ ਲਓ, ਤੇ ਦਿਨ ਲੈ ਜੂਗਾ ਜੇ ਕੋਈ ਪੰਜ ਚਾਰ।
ਦਿਨ ਭਾਜੀ ਲੈ ਹੀ ਜਾਣੇ ਨੇ, ਪੰਜ ਚਾਰ ਕੱਢ ਦੇਣੇ, ਇਹ ਢਲਾਂ ਢੁਲਾਂ ਦੇਖੋ ਪਈਆਂ।
ਠੀਕ ਹੈ ਜੀ।
ਬਾਕੀ ਠੰਡੀ ਸੀਲ ਕੱਖ ਨਹੀਂ ਆਂਦੀ, ਜਿੱਦਾਂ ਮਰਜ਼ੀ ਕੋਈ ਚੱਕਰ ਨਹੀਂ ਹੋਇਆ, ਕੋਈ ਗੱਲ ਨਹੀਂ।
ਹਾਂ ਲਓ ਵੀ, ਠੀਕ ਹੈ ਜੀ। ਸੋ ਹੈ ਦੋਸਤੋ ਸੀਲ ਆ। ਸੋ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਆਹ ਥਣ ਦਿਖਾ ਰਹੇ ਹਾਂ, ਵੇਖੋ। ਠੀਕ ਹੈ।
ਸੀਸ ਲੱਗ, ਬਾਕੀ ਕੋਈ ਚੱਕਰ ਨਹੀਂ ਇਹੋ ਜਿਹਾ ਕੋਈ। ਥਣ ਥੁਣ ਬਾਕੀ ਚੰਗਾ ਲੱਗਾ, ਵਿਰਲਾਂ 'ਚ ਲੱਗਾ।
ਤੇ ਸੂਆ ਕੋਈ ਮੇਰਾ ਵੀਰ ਆਪਦੀ ਸਮਝਣਾ ਤੁਸੀਂ ਤੀਜਾ ਮੰਨ ਲਿਓ, ਠੀਕ ਆ, ਦੂਜਾ ਮੰਨ ਲਿਓ।
ਉਹ ਕੋਈ ਭੈਣ ਭਰਾ ਆਪਦੇ ਹਿਸਾਬ ਨਾਲ ਮੰਨ ਲੇ।
ਕੱਦ ਕੁੱਦ ਵੱਡਾ, ਠੀਕ ਆ। ਰੰਗ ਪ੍ਰਿੰਟ ਬਿਲਕੁਲ ਡੱਬੀ ਆ ਤੇ ਹਵਾਨਾ ਲੇਵਾ ਤੋੜ ਕੇ ਤੁਹਾਨੂੰ ਦਿਖਾਉਣੇ ਆ, ਸਾਈਜ਼ ਵਿੱਚ ਪਤਾ ਲੱਗ ਜੂਗਾ। ਸੋ ਢਿੱਲ ਲੇਵੇ ਦੇ ਵਿੱਚ ਹੈਗੀ ਆ ਦੋਸਤੋ, ਕੋਈ 5 ਲੈ ਜੇ 6 ਲੈ ਜੇ, ਇੱਥੇ ਗਣ ਕੇ ਪੁੱਛ ਤੋਂ ਵੈਸੇ ਪਤਾ ਨਹੀਂ ਲੱਗਦਾ, ਹੋ ਸਕਦਾ ਹਫਤਾ ਕੱਢ ਜੇ, 5 ਦਿਨ, 5 ਦਿਨ ਹਫਤਾ ਕੋਈ ਖੰਡ ਕੱਢ ਹੀ ਜਾਵੇ, ਠੀਕ ਹੈ।
ਭਾਈ ਲੈ ਲੈਣਾ ਭਾਈ ਟਾਈਮ ਇਹਨੇ।
ਠੀਕ ਆ। ਬਾਕੀ ਤਿੱਪਣ ਹੈ, ਓਕੇ ਰਿਪੋਰਟ,
ਤਿੱਪਣ ਤੁੱਪਣ ਭਾਜੀ ਐ ਓਕੇ ਰਿਪੋਰਟ ਆਪਾਂ ਤਿੱਪ ਕੇ ਲੈਂਦੀ, ਕੋਈ ਆਵੇ ਭੈਣ ਭਰਾ ਆਪਦੀ ਪਾਸ ਕਰਕੇ ਲੈ ਕੇ ਜਾਵੇ, ਆਪਣੀ ਤਸੱਲੀ ਕਰੇ, ਆਪਾਂ ਤਸੱਲੀ ਕਰਕੇ ਲੈਂਦੀ।
ਆਪਣੀ ਤਸੱਲੀ ਕਰੇ ਹਨਾ, ਬਿਲਕੁਲ। ਲਓ ਦੋਸਤੋ ਆਰਡਰ ਊਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਸੋ 5-4 ਦਿਨ ਲੈ ਜੂ ਅਜੇ, ਤੇ ਸੌਦਾ ਤੁਸੀਂ ਕਰ ਲਿਓ, ਠੀਕ ਆ ਜੀ। ਬਾਕੀ ਆਹ ਥਣ ਦੇ ਇੱਕ ਵਾਰੀ ਤੁਹਾਨੂੰ ਥੋੜਾ ਹੋਰ ਨੇੜਿਓਂ ਆਪਾਂ ਦਿਖਾ ਦਿੰਦੇ ਆ। ਲਓ
ਥਣ ਥੁਣ ਬਹੁਤ ਵਧੀਆ ਲੱਗਾ ਜੀ।
ਇਹ ਥਣ ਤਾਂ ਪੂਰਾ ਹੱਥੀ ਚਵਾਈ ਵਾਲਾ।
ਹਾਂਜੀ।
ਤੇ ਇਹ ਸਤਨਾਮ ਕਿੰਨੇ ਦੀ ਦੇ ਦਈਏ ਵੀਰ?
ਇਹਦਾ ਭਾਜੀ ਮੁੱਲ ਭਾਵੇਂ 45 ਕਰੀਏ, ਭਾਵੇਂ ਕਰੀਏ 50, ਇਹ ਆਪਾਂ ਜੱਸ ਨੂੰ 38,000 ਦੇਵਾਂਗੇ, ਉਹ 'ਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ ਭੈਣ ਭਰਾ।
ਹਾਂ, ਹਾਂ ਨਾ, 38,000 ਹੀ ਹੈ।
ਹਾਂਜੀ, 38,000, ਥੋੜਾ ਬਹੁਤਾ ਕੋਈ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 38,000 ਦੀ ਇਹ ਮਿਲ ਜੂਗੀ, ਵਿੱਚੋਂ ਛੋਟ ਛੱਪਾ ਹੀ ਰਹਿ ਗਿਆ, ਠੀਕ ਆ ਜੀ। ਵਿੱਚੋਂ ਛੋਟ ਛੱਪਾ ਹੋ ਜਾਊਗਾ, ਜੋ ਵੀ ਵਿੱਚੋਂ ਗੁੰਜਾਇਸ਼ ਆ ਮਾਨ ਤਾਣ ਉਹ ਹੋ ਜਾਊਗਾ 38,000 ਦੇ ਵਿੱਚੋਂ, ਠੀਕ ਆ। ਤੇ ਕੱਦ ਵਜਨ ਪੂਰਾ, ਕੱਦ ਕੁੱਦ ਵੱਡਾ, ਠੀਕ ਆ ਜੀ। ਉਹ ਤੁਸੀਂ ਦੇਖ ਹੀ ਲਿਆ, ਵੱਡੇ ਕੱਦ ਕਾਠ ਦੇ ਵਿੱਚ ਆ, ਵਜਨ ਵੁਜਨ ਤਾਂ ਪੂਰਾ, ਠੀਕ ਆ ਜੀ।
ਕੱਦ ਕੁੱਦ ਵੱਡਾ ਭਾਈ।
ਬਾਕੀ ਅੱਗੇ ਕੋਈ ਚੰਗੀ ਸਾਂਭ ਸੰਭਾਲ ਵੀਰ ਕਰ ਲੂਗਾ, ਉਹ ਅੱਗੇ ਦੁੱਧ ਸੇਵਾ ਦਾ ਉਹ ਆਪਾਂ ਹਰ ਵੀਡੀਓ ਦੇ ਵਿੱਚ ਕਹਿ ਦਈਦਾ ਤੁਹਾਨੂੰ, ਠੀਕ ਆ ਜੀ। ਤੇ ਇਹ ਅੱਜ ਤਿੰਨ ਨਗ ਨੇ ਵੀਰ ਸਤਨਾਮ ਦੇ ਕੋਲ, ਠੀਕ ਆ। ਇੱਕ ਸੂਈ ਸਵਾਈ ਵਹਿੜ ਦਿਖਾਤੀ, ਇੱਕ ਗੱਭਣ ਆ, ਇੱਕ 7 ਮਹੀਨੇ ਦੀ ਇਹ ਗੱਭਣ ਮੱਝ ਤੁਹਾਨੂੰ ਦਿਖਾਤੀ, ਠੀਕ ਆ ਜੀ। ਤਾਂ ਪਸ਼ੂ ਬਿਲਕੁਲ ਨਾਰਮਲ ਜਿਹੇ ਰੇਟ ਆ ਦੋਸਤੋ, ਛੋਟੇ ਛੋਟੇ ਬਿਲਕੁਲ ਜਾਇਜ਼ ਜਿਹੇ ਰੇਟ ਆ, ਠੀਕ ਆ। ਬਾਕੀ ਸੰਪਰਕ ਤੁਸੀਂ ਕਰ ਲਿਓ, ਨੰਬਰ ਆਪਾਂ ਸਕਰੀਨ ਦੇ ਥੱਲੇ ਚਲਾ ਦਾਂਗੇ। ਸਤਨਾਮ, ਬੋਲਿਓ ਨੰਬਰ ਇੱਕ।
ਨੰਬਰ ਭਾਜੀ ਆਪਣਾ 6280803148।
ਠੀਕ ਹੈ ਜੀ।
ਹਾਂਜੀ। ਪਿੰਡ ਆਪਣਾ ਸ਼ਕਰੀ ਹੈ, ਜ਼ਿਲ੍ਹਾ ਆਪਣਾ ਤਰਨਤਾਰਨ ਜੇ।
ਹਾਂ
ਤੇ ਬਾਕੀ ਨੌਸ਼ਹਿਰਾ ਆਪਾਂ ਨੂੰ ਲਾਗੇ ਪੈਂਦਾ, ਸਰਹਾਲੀ ਤੇ ਚੋਹਲਾ, ਇਹ ਸਾਰੇ ਲਾਗੇ ਲਾਗੇ ਪੈਂਦੇ ਆਪਾਂ ਨੂੰ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਲਓ ਦੋਸਤੋ, ਇਹ ਡਿਸਟੈਂਸ ਹੈ ਥੋੜੀ ਥੋੜੀ ਦੂਰੀ ਤੇ ਜਿਹੜੇ ਤੇ ਮੇਨ ਨਿੱਕੇ ਨਿੱਕੇ ਸ਼ਹਿਰ ਜਿਹੜੇ ਬਿਲਕੁਲ ਲਾਗੇ ਆ ਪਿੰਡ ਸ਼ਕਰੀ ਦੇ। ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਬਾਕੀ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਨਵੇਂ ਪਸ਼ੂਆਂ ਦੀ ਡਿਟੇਲ ਜਿਹੜੀ ਦੋਸਤੋ ਫਿਰ ਤੁਹਾਨੂੰ ਮਿਲ ਜੂਗੀ। ਸੋ ਫਿਲਹਾਲ ਦੋਸਤੋ ਇਸ ਕਵਰੇਜ ਵਿੱਚ ਇੰਨਾ ਸੀਗਾ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।